ਤੇ ਵੀਰੇ ਰਾਤ ਫੋਨ ਆਇਆ, ਸਾਨੂੰ ਤਾਂ ਕੋਈ ਪਤਾ ਨਹੀਂ ਲੱਗਿਆ। ਇੱਥੇ ਘੁਬਾਏ ਤੋਂ ਤਿੰਨ ਚਾਰ ਕਿਲੋਮੀਟਰ ਅੱਗੇ ਲਮੋਚੜ ਪਿੰਡ ਹੈ ਕੋਈ, ਉੱਥੇ ਐਕਸੀਡੈਂਟ ਦੱਸਿਆ ਵੀ ਹੋਇਆ ਇਹਨਾਂ ਦਾ। ਤੇ ਅਸੀਂ ਜਾ ਕੇ ਦੇਖਿਆ ਵੀ ਉਸ ਤੋਂ ਪਹਿਲਾਂ ਯਾਨੀ ਕਿ ਪੁਲਿਸ ਇਹਨਾਂ ਨੂੰ ਡੈੱਡ ਬੋਡੀਆਂ ਚੱਕ ਕੇ ਲੈ ਆਏ ਸੀਗੇ। ਤੇ ਉਸ ਤੋਂ ਬਾਅਦ ਫਿਰ ਅਸੀਂ ਇੱਥੇ ਆ ਕੇ ਦੇਖਿਆ, ਡੈੱਡ ਸੀਗੇ। ਸਾਜਨ ਕੁਮਾਰ ਜੀ, ਇਹ ਹਾਰਡਵੇਅਰ ਦਾ ਕੰਮ ਕਰਦੇ ਸੀਗੇ। ਇਹ ਤਿੰਨ ਜਣੇ ਦੱਸਦੇ ਜੀ, ਪੱਕਾ ਪਤਾ ਨਹੀਂਗਾ। ਇੱਕ ਇਹਨਾਂ ਦਾ ਦੋਸਤ ਸੀਗਾ, ਕਹਿੰਦੇ ਉੱਥੇ ਜਲਾਲਾਬਾਦ ਛੱਡ ਕੇ ਆਏ ਇਹਨਾਂ ਨੂੰ, ਤੇ ਕੋਈ ਪਾਰਟੀ ਸੀਗੀ ਇਹਨਾਂ ਦੀ ਕਿਸੇ ਤਰ੍ਹਾਂ ਦੀ, ਉਧਰੋਂ ਅਟੈਂਡ ਕਰਕੇ ਵਾਪਸੀ ਆ ਰਹੇ ਸੀਗੇ ਜੀ। ਆਪਣੇ ਦੋਸਤ ਨੂੰ ਘਰੇ ਛੱਡ ਕੇ ਤੇ ਉਸ ਤੋਂ ਬਾਅਦ ਇਹ ਆਪਣੇ ਆ ਰਹੇ ਸੀਗੇ ਫਾਜ਼ਿਲਕਾ ਵਾਪਸ। ਦੇਖੋ ਜੀ, ਕੋਈ ਤਾਂ ਕਹਿੰਦਾ ਟਾਇਰ ਫਟਿਆ ਗੱਡੀ ਦਾ ਤੇ ਕੋਈ ਕਹਿੰਦਾ ਸਾਈਡ ਵੱਜੀ। ਇਹ ਹੁਣ ਆਪਾਂ ਤਾਂ ਕੋਲ ਹੈ ਨਹੀਂ ਕਿ ਪੱਕਾ ਨਹੀਂ ਪਤਾ ਜੀ। ਗੱਡੀ ਤਾਂ ਵੀਰੇ ਸੜਕ ਕਿਨਾਰੇ ਹੀ ਖੜੀ ਸੀਗੀ, ਪੂਰੀ ਡੈਮੇਜ ਸੀ ਗੱਡੀ, ਕੋਈ ਪਛਾਣ ਨਹੀਂ ਆਉਂਦੀ ਵੀ ਕਿਹੜਾ ਮਾਡਲ ਹੈ, ਕਿਵੇਂ ਜੀ, ਕਿਸ ਤਰ੍ਹਾਂ ਦੀ, ਸਾਰੀ ਖਤਮ ਹੈ ਗੱਡੀ।
ਕਿੰਨੇ ਜਣਿਆਂ ਦੀ ਡੈਥ ਹੋਈ ਹੈ?
ਇਹਨਾਂ ਦੀ ਦੋ ਯਾਨੀ ਕਿ ਡੈਥ ਮੌਕੇ ਤੇ ਕਹਿੰਦੇ ਨੇ ਹੋ ਗਈ ਸੀਗੀ, ਸਾਇਨ ਕੁਮਾਰ ਤੇ ਇੱਕ ਕਾਕੂ ਧੂੜੀਆ ਦੱਸਦੀ, ਤੇ ਦੂਸਰੇ ਲੜਕੇ ਨੂੰ ਫਰੀਦਕੋਟ ਰੈਫਰ ਕਹਿੰਦੇ ਕਰਤਾ ਜਿਹੜਾ।
ਬਠਿੰਡੇ ਤੋਂ ਆ ਰਹੇ ਸੀਗੇ ਜੀ, ਜਲਾਲਾਬਾਦ ਇੱਕ ਜਣੇ ਨੂੰ ਉਤਾਰਿਆ ਹੈ। ਉਸ ਤੋਂ ਬਾਅਦ ਉੱਥੇ ਗਏ ਆ, ਪੰਪ ਤੇ ਗਏ ਆ, ਵਾਸ਼ਰੂਮ ਵਗੈਰਾ ਗਏ ਆ, ਤੇ ਐਗਜ਼ੈਕਟ ਉਸ ਤੋਂ ਪੰਜ ਮਿੰਟਾਂ ਬਾਅਦ ਕੋਲ ਆ ਗਈ ਕਿ ਇਸ ਤਰ੍ਹਾਂ ਆਹ ਦੁਰਘਟਨਾ ਹੋ ਗਈ। ਉਸ ਤੋਂ ਬਾਅਦ ਅਸੀਂ ਗਏ ਉੱਥੇ, ਉੱਥੇ ਜਾ ਕੇ ਦੇਖਿਆ ਤੇ ਬਸ ਬੋਡੀ ਸੀਗੀ, ਦੇਖਿਆ। ਗੱਲ ਹੋਈ ਹੈ, ਕਹਿੰਦੇ ਬਸ ਅਸੀਂ ਜਲਾਲਾਬਾਦ ਤੋਂ ਚੱਲ ਪਏ, ਬਸ ਉਹ ਘੁਬਾਏ ਕੋਲ ਪਹੁੰਚੇ ਹੈ, ਪੰਜ ਮਿੰਟਾਂ ਬਾਅਦ ਬਸ।
ਕਿਹਦੇ ਨਾਲ ਹੋਈ ਸੀ ਗੱਲ?
ਘਰ ਹੀ ਹੋਈ ਸੀ ਗੱਲ। ਨਹੀਂ ਨਹੀਂ, ਵਾਈਫ ਨਾਲ।
ਅੱਛਾ, ਵਾਈਫ।
ਕੋਈ ਬਹੁਤ ਮਾੜਾ ਹੋਇਆ ਜੀ, ਮਾੜਾ ਗਿਆ ਤਾਂ ਕੀ ਗਿਆ ਜੀ।
ਮੈਂ ਵਿਆਹੇ ਹੋਏ ਸੀ?
ਹਾਂਜੀ, ਦੋਨੋਂ ਮੈਰਿਡ ਸੀ। ਪੁਲਿਸ ਦੇਖੋ,
ਟਾਇਰ ਫਟਿਆ ਸੀ।
ਟਾਇਰ ਫਟਿਆ ਜੀ, ਪਿੰਡ ਵਾਲੇ ਕਹਿ ਰਹੇ ਆ ਵੀ ਟਾਇਰ ਫਟਿਆ, ਉਸ ਤੋਂ ਬਾਅਦ ਚਲਦੀ ਗੱਡੀ ਦਾ ਟਾਇਰ ਖੁੱਲ ਗਿਆ, ਜਿਵੇਂ ਭਾਰ ਆਇਆ ਉਹਦੇ ਤੇ, ਤੇ ਗੱਡੀ ਪਲਟੀ ਖਾਧੀ ਹੈ ਦੋ ਕੁ ਵਾਰੀ ਅੰਨੇ 'ਚ ਹੀ ਬਸ ਸਾਰਾ।